ਲਓ ਵੀ ਮਿੱਤਰੋ, ਸਵਾਗਤ ਕਰਦੇ ਹਾਂ ਅੱਜ ਦੇ ਬਲੌਗ ਵਿੱਚ। ਨਵਾਂ ਮਹੀਨਾ ਚੜ੍ਹਿਆ, 1 ਜੂਨ 2025 ਦੀ ਵੀਡੀਓ ਤੇ ਜਾਨਵਰ ਦਿਖਾਉਣ ਲੱਗੇ ਹਾਂ ਤੁਹਾਨੂੰ। ਜ਼ਿਆਦਾ ਜਾਨਵਰ ਸਾਰੇ ਰੇਟਾਂ ਦੇ ਖੜੇ, ਲੱਖੋਂ ਥੱਲੇ ਵਾਲੇ ਵੀ, ਲੱਖੋਂ ਉੱਪਰ ਵਾਲੇ ਵੀ ਆ। ਤੇ ਮਗਰਲੇ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸੋਹਣਾ ਰਿਸਪੌਂਸ ਦਿੱਤਾ। ਸਭ ਤੋਂ ਪਹਿਲਾਂ ਤਾਂ ਨੁਕਰਾ ਵਛੇਰਾ ਆਪਣੇ ਵਾਲੇ ਡਾਇਮੰਡ ਦਾ, ਹਜੇ 17-18 ਮਹੀਨੇ ਦਾ ਹੋਇਆ। ਕੱਦ ਦੇਖੋ, ਘੋੜਾ ਬਣਿਆ ਖੜਾ। ਜਿਹੜਾ ਭਰਾ ਕੋਈ ਘੋੜਾ ਬਣਾਉਣ ਦਾ ਚਾਹਵਾਨ ਹੋਵੇ, ਚੰਗਾ ਵਛੇਰਾ ਭਾਲਦਾ ਹੋਵੇ ਤਾਂ ਆਹ ਦੇਖ ਲਓ ਜੀ। ਕੀ ਕਹਿਣਾ, 1-2% ਸਪੌਟ ਹੋਣ, ਪਰ ਪਿੰਡੇ ਪੁੰਡੇ ਤੇ ਨਹੀਂ। ਨੰਬਰ 2 ਤੇ 60ੋਂ ਬਾਹਰ ਅਵਲਕ ਘੋੜੀ ਖੜੀ ਆ, ਆਪਣੇ ਘੋੜੇ ਤੋਂ ਮਿਲੀ ਹੋਈ ਆ ਤੇ ਖਾਲੀ ਗੱਭਣ, ਤੁਹਾਡੀ ਕਿਸਮਤ ਦੀ। ਨੰਬਰ 3 ਤੇ ਦੂਧੀਆ ਸੰਜਾਫ ਘੋੜੀ ਖੜੀ ਹੈ ਜੀ, ਇਹ ਮੌਕੇ ਤੇ ਖਾਲੀ, ਅੰਦਰ ਦੀ ਚੈੱਕ ਹੋਈ ਹੈ, ਸਾਫ ਆ। ਨੰਬਰ 4 ਤੇ ਆ ਕਾਲੀ ਘੋੜੀ ਖੜੀ ਹੈ, ਇਹ ਜੈਰਾਜ ਤੋਂ ਮੇਟ ਹੋਈ ਹੋਈ ਹੈ ਦੋਸਤੋ। ਬਾਡਾ ਬੂਡਾ ਬਹੁਤ ਆ, ਮਜ਼ਬੂਤੀ ਹੈ, ਲੱਖ ਦੇ ਆਸ-ਪਾਸ ਹੀ ਇਹ ਬਣ ਜੂ, ਕੋਈ ਹੋਵੇ ਚਾਹਵਾਨ ਸੱਜਣ। ਤੇ ਨੰਬਰ 5 ਤੇ ਆ ਨੁਕਰੀ ਘੋੜੀ, 4, 4.25 ਸਾਲ ਦੀ ਆ ਤੇ ਇਹ ਆਪਣੇ ਵਾਲੇ ਅੱਜ ਬਾਜ ਤੋਂ ਮਿਲਾਤੀ ਜੀ, ਇਹਦੀ ਜਲਦੀ ਵੀਡੀਓ ਪਾਵਾਂ। ਇੱਕ ਆਹ ਘੋੜੀ ਨੂੰ ਮਹੀਨਾ ਹੋ ਗਿਆ ਮੇਟ ਹੋਈ ਨੂੰ, ਮੱਥੇ ਪਟਾ, ਦੋ ਪੈਰ ਚਿੱਟੇ ਤੇ ਧਲਿਆਰਾ ਪਾਓ ਤੇ ਬਾਡਾ ਬੂਡਾ ਇਹਦਾ ਵੀ ਸੋਹਣਾ, ਕੋਈ ਹੁੰਦਾ ਤਾਂ ਇਹ ਦੇਖ ਲਿਓ। ਤੇ ਹੁਣ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆਪਾਂ ਗੱਭਣ ਘੋੜੀ ਵੀ। ਤਾਂ ਮਿੱਤਰੋ, ਆ ਜੈਰਾਜ ਤੋਂ ਗੱਭਣ, 60 ਪ੍ਰੋਪਰ ਸਕੇਲ ਵਾਲੀ ਹਾਈਟ ਆ ਇਹਦੀ, ਲੈਂਥ ਲੂੰਥ, ਪੈਰਾਂ ਪੂਰਾਂ ਦੇ ਸੁੰਬ ਸੁੰਬ ਬਹੁਤ ਮਜ਼ਬੂਤ ਆ ਘੋੜੀ ਦਾ। ਬੱਚਾ ਬਾਈ ਮਗਰਲਾ ਵੀ ਪੂਰੇ ਟੌਪ ਦਾ ਸੀ ਤੇ ਬੱਚਾ ਇੱਕ ਤੀ ਜੈਰਾਜ ਦੇ। ਤੁਸੀਂ ਲੇਟੈਸਟ ਬਾਹਲੇ ਮਗਰ ਨਾ ਜਾਈਏ, ਆ 2-4 ਦਿਨਾਂ 'ਚ ਚਾਰ ਪੰਜ ਜਿਹੜੇ ਬੱਚੀਆਂ ਆਈਆਂ, ਲਗਾਤਾਰ ਬੱਚੀਆਂ ਆਈਆਂ। ਇੱਕ ਆਪਣੇ ਘਰੇ ਬਾਬੇ ਨੇ ਕਿਰਪਾ ਕੀਤੀ, ਬਹੁਤ ਸੋਹਣੀ ਬੱਚੀ ਆਈ ਆ ਜੈਰਾਜ ਦੀ ਤੇ ਬਹੁਤ ਸੋਹਣਾ ਬੱਚਾ ਦੇਈ ਜਾਂਦੇ ਆ। ਘੋੜੀ 'ਚ ਵੀ ਆਪਦੇ 'ਚ ਕੁਆਲਿਟੀ ਬਹੁਤ, ਲੈਂਥ ਦੇਖੋ, ਪੈਰ ਦਾ ਸਾਈਜ਼ ਦੇਖੋ ਕਿੰਨਾ ਡਬਲ ਆ। ਬਾਕੀ ਬਲੇਜ ਬਹੁਤ ਸੋਹਣਾ, ਕੰਨ ਕੰਡੀਸ਼ਨ ਦੀ ਬਾਹਲੀ ਚੰਗੀ ਹੈ, ਲੈਂਥ ਲੁੰਥ ਸੋਹਣੀ ਹੈ, ਧੌਣ ਸੋਹਣੀ ਆ, ਦੋ ਪੈਰ ਮਗਰਲੇ ਚਿੱਟੇ ਆ। ਬਾਬੇ ਦੀ ਕਿਰਪਾ ਪੂਰੇ ਟੌਪ ਦਾ ਬੱਚਾ ਦਊ। ਮੈਂ ਮਗਰਲਾ ਬੱਚਾ ਘੋੜੀ ਦਾ ਦੇਖਿਆ ਤਾਂ ਤੁਹਾਨੂੰ ਦੱਸਿਆ ਪੂਰੇ ਟੌਪ ਦਾ। ਤੇ ਆਹ ਨੁਕਰਾ ਵਛੇਰਾ ਚੈੱਕ ਕਰ ਲਓ ਮਿੱਤਰੋ, ਸਪੌਟਲੈਸ ਬੱਚਾ, ਦੇਖੋ ਕੰਨ ਕੁੰਨ ਕਿੰਨਾ ਚੰਗਾ ਲੱਗ। ਤੇ ਇੱਕ ਜੇ ਜਿਹਨੇ ਭਰਾ ਨੇ ਲੱਖੋਂ ਥੱਲੇ ਲਾਉਣੇ ਆ ਫਾਇਦਾ ਘੋੜੀ ਤੇ, ਤਾਂ ਉਹਨਾਂ ਲਈ ਆ ਫਾਇਦੇਮੰਦ ਘੋੜੀ ਆ। ਦੇਖੋ, ਨੀਲੀ ਚੰਬੀ ਪੌਣੀ ਨੁਕਰੀ ਘੋੜੀ ਆ, 60ੋਂ ਬੇਮਲੂਮੀ ਦਬੂ ਦੋਸਤੋ, ਹੀਟ ਕੱਢੀ ਖੜੀ ਆ, ਕੰਨ ਕੁੰਨ ਦੀ ਸੁਨੱਖੀ ਆ, ਲੱਖੋਂ ਥੱਲੇ ਬਣ ਜਾਣੀ, ਮੁੱਲ ਹੀ ਲੱਖੋਂ ਥੱਲੇ ਆ। ਆਫਰ ਇਹ ਆ, ਹੀਟ ਚ ਆਪਾਂ ਆਪਣੇ ਵਾਲੇ ਘੋੜੇ ਤੋਂ ਫ੍ਰੀ ਮੀਟ ਕਰਾ ਦੇਣੀ, ਬਾਜ ਤੋਂ ਭਰਾ ਕੇ ਦੇਵਾਂਗੇ। ਅੰਦਰ ਦੀ ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ, ਲੈਂਥ ਲੁੰਥ ਦੇਖੋ ਕਿੰਨੀ। ਬਾਕੀ ਦੋਸਤੋ, ਨੀਵੇਂ ਥਾਂ ਟੋਏ 'ਚ ਖੜੀ ਆ ਘੋੜੀ ਦਾ ਕੱਦ 60ੋਂ ਥੋੜਾ ਬਹੁਤਾ ਹੀ ਦਬੂ, ਆਏਂ ਨਾ ਸਮਝੋ ਨੀਵੀਂ ਉਹ, ਫੋਟੋਆਂ ਮੰਗਾ ਲਿਓ, ਫੋਟੋਆਂ ਬਹੁਤ ਸੋਹਣੀਆਂ ਆਈਆਂ ਹੋਈਆਂ ਘੋੜੀ ਦੇ। ਤੇ ਮਿੱਤਰੋ, ਬਾਲ ਭੌਰੀਆਂ ਸਾਫ ਆ। ਜਾਨਵਰ ਤੁਹਾਨੂੰ ਹੋਰ ਵੀ ਦਿਖਾਈਏ ਜੀ। ਬਾਬੇ ਦੀ ਕਿਰਪਾ ਨਾਲ ਰੰਗ ਭਾਗ ਲਾਏ ਪਏ ਆ ਫਾਰਮ ਤੇ, ਜਾਨਵਰ ਰੋਜ਼ ਨਵੇਂ ਪੁਰਾਣੇ ਆਉਂਦੇ ਰਹਿੰਦੇ ਆ।
ਇੱਕ ਆ 2 ਨੰਬਰ ਤੇ ਚੰਬੀ ਘੋੜੀ ਚੈੱਕ ਕਰੋ। ਇਹ ਆਪਣੇ ਵਾਲੇ ਬਾਜ ਤੋਂ ਮਿਲੀ ਨੂੰ ਮਹੀਨਾ ਉੱਤੇ ਹੋ ਗਿਆ। ਇਹ ਵੀ ਚੈੱਕ ਕਰਾ ਦਾਂਗੇ, ਇਹ ਵੀ ਜਾਇਜ਼ ਮੁੱਲ ਦੀ ਆ। ਕਈ ਵਾਰ ਹੁੰਦਾ ਸੱਜਣ ਕੋਈ ਚਾਹਵਾਨ ਤਾਂ ਉਹ ਆਹ ਦੇਖ ਸਕਦਾ। ਤੇ ਬਿੱਲੀ ਕੱਢ ਲਿਓ ਬਾਬਾ ਹਨਾ। ਤੇ ਆਹ ਮਾਰਵਾੜੀ ਘੋੜੀ ਮੱਥੇ ਪਟਾ, ਦੋ ਪੈਰ ਚਿੱਟੇ ਖੜੀ ਹੈ ਜੀ। ਤੇ ਆਹ ਬਸ਼ੀਰੀ ਚਾਰ ਚਾਰ ਦੰਦ ਖੜੀ ਹੈ ਜੀ, ਕਮੈਤ। ਇਹ ਜੈਰਾਜ ਤੋਂ ਮਿਲਾਈ ਹੋਈ ਹੈ। ਪਹਿਲਾਂ ਜੈਰਾਜ ਦਾ ਬੱਚਾ ਇਹਦਾ ਬਹੁਤ ਚੰਗੇ ਰੇਟ ਤੇ ਵਿਕ। ਰੋਕੀ ਬਾਬਾ, ਦੇਖੋ ਜੀ ਬਾਬਾ, ਤੋਰ ਦੀ ਮਾੜੀ ਇੱਧਰ ਨੂੰ, ਰੇਤੇ ਤੇ ਲਟਾ ਦਈਏ ਜਾਂ ਬੰਨਣੀ ਆ? ਪੰਜ ਕਲਿਆਣ ਘੋੜੀ ਹੈ ਦੋਸਤੋ, ਇਹ ਬਾਜ ਤੋਂ ਮਿਲੀ ਹੋਈ ਹੈ। ਫੋਟੋ ਵੀਡੀਓ ਮਿਲ ਜੂ। ਬੰਦ ਹੋ ਚੱਲ। ਤੇ ਘੋੜੀਆਂ ਹੋਰ ਵੀ ਖੜੀਆਂ ਜੀ। ਲੋ, ਜਿਹੜੀ ਆ ਕਾਲੀ ਘੋੜੀ ਆ, ਰੂਪ ਕਾਂਟੇ ਤੋਂ ਮੇਟ ਆ। ਇਹ ਆਪਣੇ ਵਾਲੇ ਬਾਜ ਤੋਂ ਮੇਟ ਆ ਜੀ। ਇਹ ਗੱਭਣ ਆ 7 ਮਹੀਨਿਆਂ ਦੀ, ਚੈੱਕ ਪਾਸ ਆ, ਤਿੰਨ ਪੈਰ ਚਿੱਟੇ, ਮੱਥੇ ਪਟਾ ਤੇ ਇਹ ਵੀ ਚੈੱਕ ਪਾਸ ਆ ਨੀਲੀ ਚੰਬੀ ਘੋੜੀ। ਆਹ ਰੂਪ ਕਾਂਟੇ ਤੋਂ ਮਿਲੀ ਦੀ, ਫੋਟੋ ਵੀਡੀਓ ਸਾਰਾ ਮਿਲ ਜੂ। ਇਹ ਆਪਣੇ ਵਾਲੇ ਬਾਜ ਤੋਂ ਲਾਲ ਚੰਬੀ ਮਿਲੀ ਹੋਈ ਹੈ। ਇਹ ਵੀ ਜਾਇਜ਼ ਮੁੱਲ ਦੇ ਲੱਖ ਦੇ ਆਸ-ਪਾਸ ਦੀ ਹੈ। ਤੇ ਆਹ ਨੀਲੀ ਚੰਬੀ ਘੋੜੀ ਹੈ ਦੋਸਤੋ, ਇਹ ਵੀ ਆਪਣੇ ਵਾਲੇ ਬਾਜ ਤੋਂ ਮਿਲੀ ਹੋਈ ਹੈ। ਫੋਟੋ ਵੀਡੀਓ ਇਹਦੀ ਵੀ ਮਿਲ ਜੂ। ਇਹ ਕਮੈਤ ਘੋੜੀ ਸੇਲ ਹੋਈ ਹੋਈ ਹੈ। ਉਧਰ ਬੱਚੇ ਖੜੇ ਆ, ਨੁਕਰਾ ਬਸ਼ੇਰਾ ਖੜਾ। ਮੇਰੇ ਹਿਸਾਬ ਨਾਲ ਡੋਡਾਂ ਵਾਲੇ ਕੋਲ ਸ਼ਾਇਦ ਸੁਲਤਾਨ ਘੋੜਾ ਹੀ ਹੈ ਜੀ ਸ਼ਾਇਦ, ਜੇ ਮੈਂ ਗਲਤ ਹੋਇਆ ਤਾਂ ਦੋਸਤੋ ਕਮੈਂਟਾਂ 'ਚ ਦੱਸ ਦਿਓ ਕੀ ਨਾਮ ਆ। ਡੋਡਾਂ ਵਾਲੇ ਸੁਲਤਾਨ ਦਾ ਹੀ ਬਾਪ ਹੈ ਇਹਦਾ, ਇਹਦੀ ਮਾਂ ਭਾਗਸਰ ਵਾਲੀ ਦੀ ਹੈ ਜੀ। ਤੇ ਆਹ ਨੁਕਰੀ ਬਸ਼ੇਰੀ ਨੂਰੇ ਦੀ ਆ। ਆਹ ਦੋਨੇ ਸੇਲ ਹੋਏ ਹੋਏ ਜਾਨਵਰ। ਸੋ ਦੋਸਤੋ, ਨੰਬਰ ਮੈਂ ਥੱਲੇ ਲਾ ਦਿੰਦਾ, ਜਿਹੜੀ ਭਰਾ ਦੇ ਪਸੰਦ ਹੋਇਆ ਜਿਹੜਾ ਜਾਨਵਰ, ਕਮੈਂਟਾਂ 'ਚ ਸਕਰੀਨ ਜਾਂ ਬੋਲ ਪਿਓ ਜਾਂ ਸਕਰੀਨਸ਼ਾਟ ਭੇਜ ਦਿਓ, ਆਪਾਂ ਉਹਦਾ ਰੇਟ ਕਰ ਲਾਂਗੇ।